ਲੰਡਾ ਕਬੂਤਰ ਆ ਗਿਆ ਤਾਂ, ਆ ਗਿਆ ਲੰਡਾ ਇੱਕ ਵਾਰ, ਅੱਜ ਫੜਾਂਗੇ।
ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ, ਘਰ ਪਰਿਵਾਰ ਜਨਾਬ ਸਾਰੇ ਵੀ ਸੈੱਟ ਨੇ? ਕਰ ਦਈਏ ਵਲੌਗ ਦੀ ਸਟਾਰਟਿੰਗ। ਤੇ 6-7 ਕਬੂਤਰ ਛੱਡਤੇ ਸੀ ਪਹਿਲਾਂ, ਜਿਹੜੇ ਨੀਵੇਂ ਨੀਵੇਂ ਰਹਿੰਦੇ ਆ। ਦੋ ਤਾਂ ਆ ਫਿਰਦੇ, ਨਵੇਂ ਹੀ ਆ ਇਹ ਬਾਈ, ਜਿਹੜੇ ਪਾਣੀ ਪੂਣੀ ਤੇ ਕੀਤੇ, ਜਿਹੜੇ ਉੱਚੇ ਜਾਂਦੇ ਆਪਾਂ ਕੋਈ ਵੀ ਨਹੀਂ ਛੱਡੇ। ਉਹ 10-12 ਖੁੱਡੇ 'ਚ ਬੈਠੇ ਆ। ਤੇ ਇਹ ਤਾਂ ਰਹਿਣ ਦੇ, ਮੇਨ ਮੇਨ ਛੱਡਦੇ ਆ ਜੇ ਰਹਿਣ ਦੇ, ਬੱਦਲ ਬੱਦਲ ਆਇਆ ਫਿਰ ਤੁਰ ਜਾਣੇ। ਨਹੀਂ ਪਾਣੀ ਦੇ ਇੱਕ ਅੱਧਾ ਕਰਕੇ ਦੋ ਛੱਡ ਦਿੰਦੇ ਆ। ਆਹ ਨਵੇਂ ਨਵੇਂ ਛੱਡੇ ਆ, ਇੱਕ ਉਹ ਫਿਰਦਾ ਉੱਚਾ, ਦੋ ਆ ਚੱਲੇ, ਸੱਤ ਛੱਡੇ ਆ। ਤੇ ਧੁੱਪ ਹੀ ਨਿਕਲ ਆਈ ਯਾਰ, ਬੱਦਲ ਬੁੱਦਲ ਤੇ ਗਏ, ਤੇ ਇੱਕ ਦੋ ਪਾਣੀ ਵਾਲੇ ਕਰਕੇ ਛੱਡ ਦਿੰਦੇ ਆ। ਆਹ ਫੜ ਫੋਨ, ਮੈਂ ਵੇਖ ਪਾਣੀ ਪੂਣੀ ਕੀ ਸਿਸਟਮ ਹੈਗਾ। ਆਹ ਫੜ ਫੋਨ।
ਹਾਲ।
ਥੋੜਾ ਲਾ ਕੇ ਲਿਆ। ਛੱਡ ਦਈਏ?
ਉੱਚਾ ਕਰਕੇ ਛੱਡੀਂ ਓਏ।
ਚੱਲ, ਪਹਿਲੇ ਲੱਗ ਗਿਆ ਪਾਣੀ, ਦੂਜੇ ਲੈ ਗਏ।
ਹਾਂ। ਆ ਬੈਠਾ ਆ।
ਕਰਨਾ ਪਾਣੀ?
ਪਾਣੀ ਤੇ ਹੋਰ ਇਹਦਾ ਵਿਚਾਰਾ ਬੋਹੜ ਦਾ।
ਲਓ ਜੀ, ਅੱਜ ਥੋੜਾ ਆਪਾਂ ਸ਼ਹਿਦ ਪਾ ਲਿਆ। ਸ਼ਹਿਦ ਨਾਲ ਕਬੂਤਰ ਸੁੱਜਦਾ ਨਹੀਂ ਹੁੰਦਾ ਗਾ। ਉਹ ਤਾਂ ਚੱਲ ਡਾਂਗਾਂ ਡੂੰਗਾਂ ਚੜੇ, ਉਹਦਾ ਊਂ ਨਹੀਂ ਸੁੱਜਣਾ ਨੇ। ਤੇ ਇਹਨੂੰ ਆਪਾਂ ਸ਼ਹਿਦ ਦਾ ਥੋੜਾ ਜਿਹਾ ਪਾਣੀ ਦੇ ਦਿੰਦੇ ਆ।
ਕੁਛ ਨਹੀਂ ਹੁੰਦਾ।
ਬਹੁਤ ਆ ਦੋ ਨਾ, ਬਾਕੀ ਉਹ ਫਿਰ ਰੱਬੇ ਬੜੇ।
ਬੱਚਾ ਛੱਡ ਅੱਜ।
ਨਹੀਂ, ਬੱਚਾ ਰਹਿਣ ਦੇ, ਬੱਚਾ ਤੁਰ ਜੂਗਾ।
ਕੁਛ ਨਹੀਂ ਹੁੰਦਾ, ਨਹੀਂ ਤੁਰਦਾ। ਬੱਚਾ ਛੱਡ ਯਾਰ, ਡਾਜੀ ਉਹ ਤਾਂ ਚੜਾ।
ਰਹਿਣ ਦੇ ਬੱਚਾ।
ਕਾਲਸਰਾ ਛੱਡ ਦੇ, ਕਾਲਸਰਾ ਮੁੜਿਆ ਆਉਂਦਾ।
ਰਹਿਣ, ਉੱਚਾ ਬਹੁਤ ਜਾਂਦਾ ਏ। ਆ ਦੋ ਛੱਡ ਦੇ, ਬਾਕੀ ਉਹ ਕੱਲ੍ਹ ਨੂੰ ਛੱਡ ਦਾਂਗੇ, ਜੋਟਾ ਬਣਾ ਕੇ।
ਕਾਂਤ ਵਾਲਾ ਵੀ ਛੱਡ ਦੇ।
ਜੋ ਉਹ ਕਾਲਸਰਾ ਤੇ ਇਹਨਾਂ ਜੋਟਾ ਹੋਰ ਬਣਾ ਦਾਂਗੇ ਆਪਾਂ, ਕਬੂਤਰ ਬਣਾਉਣਾ, ਬੱਚੇ ਨਾਲ ਬਣਾ ਦਾਂਗੇ।
ਝਾਲਰਾਂ ਵਾਲੀ ਤਾਂ ਛੱਡ, ਉਹ ਤਾਂ ਨੀਵੀਂ ਰਹਿੰਦੀ ਹੈ। ਝਾਲਰਾਂ ਵਾਲੀ ਤੇ ਕਾਲੀ ਬਗਲ ਵਾਲੀ ਛੱਡ ਦੇ।
ਇਹ ਕਾਲੀ ਬਗਲ
ਉਹ ਤਾਂ ਬੰਦ ਪਈ ਕਿੱਦੇ ਦੀ।
ਚੱਲੀ ਜਾਂਦੀ ਵੀਡੀਓ?
ਹਾਂ। ਇਹ ਮਾੜੀ ਪਾਣੀ ਲਾ ਕੇ ਛੱਡ ਦੇ, ਹੌਲੀ ਕਰੇ ਵੇਖੀ ਘੁੱਟਦੀ। ਗਲੀਆਂ 'ਚ ਵੱਜਣ ਵਾਲੀ ਇਹ ਆ। ਇਹਨੂੰ ਤਾਂ 20 ਕਰ ਲਾਇਆ, ਉਹਦੇ ਨੂੰ 10 ਲਾਇਆ ਸੀ ਤੂੰ।
ਲਾਇਆ ਸੀਗਾ?
15 ਕਰ ਲਾ, ਹਾਂ।
ਕਿਹਨੇ ਲਾਇਆ ਸੀ? ਡੈਡੀ ਲਾਇਆ?
ਇਹਨੇ, ਤੂੰ ਹੀ ਲਾਇਆ, ਤੂੰ ਇੱਕ 10 ਕੁ ਲੱਗਾ।
ਨਹੀਂ, ਮੈਂ ਨਹੀਂ ਲਾਇਆ।
ਲੈ। ਬਾਈ ਨੇ ਲਾਇਆ ਸੀ, ਫਿਰ 10 ਲਾਇਆ ਸੀ।
ਇਹ ਜਾਂਦੀ ਸਿੱਧੀ ਏ। ਆ ਵੇਖ ਕਿੱਥੇ ਜਾਂਦੀ ਐ, ਇੰਨੀ ਐ ਬਈ ਜਾਣ ਜਾਂਦੀ ਹੈ ਨਾ। ਇੱਥੇ ਚਾਅ ਚ ਰਹਿਣਾ ਇਹਨੇ ਤੜਕੇ ਤੋਂ ਲੈ ਕੇ। ਲੰਘ ਗਈ, ਆ ਗਈ। ਆ ਲੰਘ ਗਈ। ਇੰਨੀ ਉੱਚੀ ਜਾਣਾ ਤੇ ਇੰਨੀ ਨੀਵੀਂ ਰਹਿਣਾ ਇਹਨੇ। ਲਓ ਜੀ ਮਿੱਤਰੋ, ਕਬੂਤਰ ਕਬੂਤਰ ਛੱਡਤੇ ਆ ਤੇ ਆਹ ਮੁੰਡੇ ਨੇ ਆਪਾਂ ਨੂੰ ਕਿਹੜਾ ਜੀ?
ਕਬੂਤਰ ਨਹੀਂ ਛੱਡਿਆ ਇੱਕ ਹੋਰ ਏ।
ਕਾਲੀ ਪੂਛ ਵਾਲਾ?
ਨਾ ਨਾ, ਉਹ ਹਰੀ ਗਾਨੀ ਵਾਲਾ, ਉਹ ਵੇ, ਉਹ ਕਬੂਤਰ ਜਿਹਾ ਇੱਥੇ ਫਿਰਦਾ ਇੱਕ ਹੋਰ।
ਕੀ ਰੰਗ ਕੀ ਲੱਗਾ ਦੇ? ਕਿਹੜਾ ਕਹਿਣਾ ਤੂੰ? ਕਿਹੜਾ ਹਰੀ ਗਾਨੀ ਵਾਲਾ? ਹਾਂ ਹਾਂ।
ਇੱਕ ਤਾਂ ਆ ਰਿਹਾ ਹਰੀ ਗਾਨੀ ਵਾਲਾ।
ਇਹ ਨਹੀਂ।
ਇੱਕ ਹੋਰ ਸੀ ਹਰੀ ਗਾਨੀ ਵਾਲਾ, ਇਹ ਤਾਂ ਛੱਡਦੇ ਨਹੀਂ।
ਕਿਹੜਾ ਹੋਰ? ਕੋਈ ਨਹੀਂ ਗਾ।
ਹੈ
ਤੂੰ ਹੀ ਨਹੀਂ ਨਾ ਤੈਨੂੰ।
ਭੱਜ ਗਿਆ।
ਮੈਂ ਇੱਕ ਭੱਜ ਗਿਆ।
ਚੱਲ ਨਾ ਉਧਰ ਦੇ ਦੇ।
ਡੰਡੇ ਬਗਲ ਟੌਰੀ ਦਾ ਭੱਜ ਗਿਆ। ਤੇ ਉਰਾਂ ਫਿਰ। ਓਏ।
ਪੂਰਾ ਫਿਰ ਅਲਵੀ ਦਾ ਬੋਝ ਆ ਨਾ ਕੱਲ ਨੂੰ।
ਹਾਂ।
ਹੈ?
ਸ਼ਾਇਦ ਜਾਈਏ, ਪਤਾ ਵੀ ਨਹੀਂ ਮੇਰਾ।
ਦੱਸ ਦੇ ਯਾਰ ਵਲੌਗ ਵਾਲਿਆਂ ਨੂੰ।
ਕੱਲ ਨੂੰ ਆਪਣੇ ਇੱਕ ਰਾਏ ਮਸ਼ਵਰਾ ਹੋ ਗਿਆ।
ਰਾਏ ਮਸ਼ਵਰਾ ਕੀਤਾ ਇਹਨਾਂ ਨੇ ਕੰਮ ਦਾ।
ਕੰਮ ਦਾ।
ਦੋ ਭਰਾ ਇਹ।
ਹਾਂ।
ਤੇ ਦੋਵਾਂ ਨੇ ਜਾਣਾ ਕੰਮ ਤੇ ਕੱਲ ਨੂੰ, ਤੇ ਰਹਿਣਾ ਵੀ ਉੱਥੇ ਹੀ ਆ। ਕਿੱਥੇ ਜਾਣਾ?
ਢਾਬੇ ਤੇ।
ਢਾਬੇ ਤੇ ਲੱਗਣਾ।
ਫਰੀਦਕੋਟ ਬਾਜੇਖਾਨੇ ਰੋਡ ਤੇ।
ਬਾਜੇਖਾਨੇ ਰੋਡ ਤੇ ਫਰੀਦਕੋਟ, ਉੱਥੇ ਢਾਬੇ ਤੇ ਜਾਣਾ ਦੋਵਾਂ ਨੇ, ਹਨਾ?
ਉੱਥੇ ਰਹਿਣਾ।
ਉੱਥੇ ਹੀ ਰਹਿਣਾ, ਘਰੇ ਵੀ ਨਹੀਂ ਆਉਣਾ। ਤੇ ਵਲੌਗਾਂ 'ਚ ਫਿਰ ਕਦੋਂ ਆਇਆ ਕਰੇਗਾ ਕਿ ਜਦੋਂ ਪਿੰਡ ਆਇਆ ਕਰੇਗਾ ਉਦੋਂ? ਉਹ ਇਕੱਠੇ ਦੋ ਬਣਾ ਲਿਆ ਕਰਾਂਗੇ।
ਪਤਾ ਵੀ ਨਹੀਂ ਮੇਰਾ।
ਇਹ ਦੋ ਭਰਾ
ਭਰਾ ਇੱਕ ਜਾ ਵੜੇ, ਮੈਂ ਰਹਿ ਪਾ, ਕੀ ਪਤਾ।
ਇਹ ਕੀ ਪਤਾ ਰਹਿ ਪਏ ਤੇ ਕੀ ਪਤਾ ਇਹ ਦੋਵੇਂ ਜਾ ਵੜਨ, ਹਜੇ ਪੱਕਾ ਪਤਾ ਨਹੀਂ। ਉਹ ਤਾਂ ਜਾਊਗਾ ਹੀ।
ਲੈ ਕੇ ਆਉਣਾ, ਉਹ ਕੱਲ ਨੂੰ ਘੱਲ ਹੀ ਦੇਣਾ ਪੱਕਾ ਹੀ ਸਾਰਾ।
ਤੂੰ?
ਮੇਰਾ ਪਤਾ ਨਹੀਂ ਫਿਰ।
ਕੱਲ ਨੂੰ ਉਹਨੇ ਤਾਂ ਜਾ ਹੀ ਵੜਨਾ। ਇਹਦਾ ਹਜੇ ਪੱਕਾ ਨਹੀਂ ਪਤਾ, ਇਹ ਵੀ ਜਾ ਵੜੇ। ਹਜੇ 25-25, 50-50% ਆ।
ਹਾਂ।
ਦੋਵਾਂ ਪਾਸੇ। 50% ਰਹਿ ਸਕਦਾ ਤੇ 50% ਜਾ ਸਕਦਾ।
ਵੜੇ ਤਾਂ ਫਿਰ ਕੀ ਕਹਿਣਾ।
ਤੇ ਜਾ ਵੜੇ ਤੇ ਫਿਰ ਆਏਗਾ, ਬਾਜੀਆਂ ਬੂਜੀਆਂ ਤੇ ਛੱਡਾਂਗੇ ਆਪਾਂ।
ਨੂੰ ਆਉਂਗਾ ਮੈਂ।
19 ਨੂੰ ਕੀ ਆ?
19 ਨੂੰ ਉਧਰ ਜਗਰਾਤਾ ਤੇ 20 ਨੂੰ ਵੀ। ਹਾਂ। 20 ਦਾ ਤਾਂ ਹੈਗਾ ਹੀ ਆ, ਤਾਂ ਆਉਂਗਾ।
ਤੇ ਬਾਜੀਆਂ ਛੱਡਾਂਗੇ।
ਤੇ ਇੱਕ ਦਿਨ ਆਇਆ ਕਰੂੰਗਾ ਉਧਰ ਨੂੰ, ਜਿੱਧਰ ਹੋਇਆ ਕਰੂਗਾ ਉੱਥੇ ਆ ਜਾਇਆ ਕਰੂੰਗਾ ਮੈਂ ਮੋਟਰਸਾਈਕਲ ਲੈ ਕੇ ਉਹਨਾਂ ਦਾ।
ਠੀਕ ਆ। ਰਾਤ ਨੂੰ ਕਬੂਤਰ ਪਾਇਆ ਕਰਨਾ, ਬਹਿ ਵੀ ਨਹੀਂ ਕਰਨੇਗੇ।
ਹਾਂ, ਮੈਂ ਆ ਜਾਇਆ ਕਰੂੰਗਾ।
ਤੇ ਘਰੇ ਵੀ ਨਹੀਂ
ਬਸ ਸੰਭਾਲਾਂਗੇ ਕਿ ਆ ਕਬੂਤਰ ਮੁੜ ਕੇ ਅਗਲੇ ਕਰਕੇ।
ਬਹਿਣੇ ਘਰੇ ਵੀ ਨਹੀਂ ਕਬੂਤਰ ਆਪਣੇ ਰਾਤ ਨੂੰ ਹੁਣ। ਪਾਣੀ ਪੂਣੀ ਲੱਗ ਗਿਆ, ਪਾਣੀ ਲੱਗ ਗਿਆ ਕਬੂਤਰਾਂ ਨੂੰ। ਦੋ ਉਡਾਈਆਂ ਚੜ੍ਹ ਕੇ ਤੇ ਬਸ ਰਾਤ ਨੂੰ ਘਰੇ ਵੀ ਨਹੀਂ ਬੈਠਾ ਕਰਨੇ ਇਹਨਾਂ ਨੇ।
ਆ ਬੱਦਲ ਜੇ ਕੰਮ ਖਰਾਬ ਕਰ।
ਸਹੀ ਗੱਲ ਆ ਯਾਰ, ਇਹ 3 ਦਿਨ ਹੋ ਗਏ ਬੰਦ ਪਿਆ ਨੂੰ ਕਬੂਤਰਾਂ ਨੂੰ, ਮੈਂ ਇਸ ਨੂੰ ਵੇਖ ਕੇ ਨਹੀਂ ਛੱਡਦਾ। ਅੱਜ ਵੀ ਛੱਡ ਤੇ ਦੋ, ਵੇਖੀ ਜਾਊਗੀ। ਪਾਣੀ ਦੇ ਕਰਕੇ ਪਹਿਲੇ ਦਿਨ ਵੇਖੀ ਜਾਊਗੀ।
ਆ ਹੀ ਜਾਣੇ, ਵੇਖੀ ਜਾਊਗੀ।
ਕੁਛ ਨਹੀਂ,
ਨੇਤੀਆਂ ਰਹਿਣਗੇ ਫਿਰ ਕਬੂਤਰ ਦਾ ਝਾੜ ਆ ਜਾਣਾ।
ਬਹਾ ਲਾਂਗੇ ਭੜਕਾ ਕੇ, ਫਿਰ ਵੇਖੀ ਜਾਊਗੀ। ਹੋਏ ਹੋਰ ਵੀ ਕੱਢਣ ਵਾਲੇ ਆ, ਕੁਛ ਨਹੀਂ ਹੁੰਦਾ, ਘਬਰਾਉਣਾ ਨਹੀਂ ਸੱਤੇ ਵੀਰ।
ਹਾਂ, ਆ ਗਈ ਇੱਕ।
ਹਾਏ ਹਾਏ, ਕੰਨਾਂ ਵੱਜਦੇ ਫਿਰਦੇ ਆ ਨਾ। ਲਓ ਜੀ, ਬਾਜ ਨੂੰ ਲਿਆਂਦਾ ਵਾਹਵਾ ਦਿਨਾਂ ਬਾਅਦ। ਖੇਤ ਕੋਈ ਵੀ ਨਹੀਂ ਲੈ ਗਏ ਇਹਨੂੰ ਤਾਂ ਆਪਾਂ।
ਫੇਰ ਵੀ ਨਹੀਂ ਭੁੱਲਦਾ ਸਾਨੂੰ। ਹੈਂ? ਆ ਜਾ ਇੱਧਰ ਆ, ਇੱਧਰ ਆ, ਇੱਧਰ।
ਮੈਂ ਤੇ ਲਾਤੀ, ਮੈਂ ਤਾਂ ਆਖੇ ਲਾਤੀ ਨਜ਼ਰ ਕਿਤੇ।
ਕਤਰੀ ਤਾਂ ਨਹੀਂ ਬੈਠਾ ਕਰ।
ਫਿਰ ਕਰ ਉੱਲਾ ਮਾਰ ਖਣ ਤਾਂ ਹੁਣ। ਇੱਧਰ ਨੂੰ ਮਾਰ ਪਾ, ਇੱਧਰ ਥੱਲੇ ਜਾ ਵੜਨਾ ਇਹਨੇ। ਬਾਹਲਾ ਉੱਚਾ ਨਾ ਮਾਰੀਂ। ਆ ਠੀਕ ਆ। ਇਹ ਮਿਹਨਤ ਬੋਲਦੀ ਆ ਨਾ।
ਹਾਂ।
ਇਹ ਲੱਗੀ ਦੀ ਮਿਹਨਤ ਬੋਲਦੀ ਆ, ਐਂ ਲਾਇਆ ਹੋਇਆ ਇਹ।
ਬਾਜੀ ਬੂਰੇ ਜੇ ਮਰਜ਼ੀ ਲੈ ਜਾਣਾ ਬਾਜੀ ਤੇ।
ਬਾਜੀ ਤੇ ਚੱਲਾਂਗੇ ਕਿ ਇੱਕ ਤੇ ਆਇਆ ਸੱਦਾਂਗੇ।
ਆਪਾਂ ਨੇੜੇ ਤੇੜੇ ਲੈ ਕੇ ਚੱਲਾਂਗੇ ਨਾ, ਨੇੜੇ। ਆਹ ਕਿਹਦਾ ਆ ਗਿਆ ਇੱਕ? ਇਹ ਨੇੜੇ ਦੀ ਬਾਜੀ ਤੇ ਲੈ ਕੇ ਚੱਲਾਂਗੇ ਆਪਾਂ ਨਾ। ਗਿਆ ਪਰ ਇਹਨੂੰ ਦਾ।
ਇੱਧਰ ਆ। ਬਾਜ।
ਲਾਤੀ ਨਜ਼ਰ।
ਬਾਜ, ਬਾਜ। ਇੱਧਰ ਆ ਜਾ।
ਅਰੇ ਰੂੜੀ ਸਿੱਟ ਲੈ ਉੱਤੇ।
ਬਾਜ।
ਆਇਆ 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 ਆਇਆ। ਗਿਆ ਥੱਲੇ, ਥੱਲੇ ਜਾਊਗਾ ਹੁਣ ਇਹ। ਇਹ ਕਹਿੰਦਾ ਮੈਨੂੰ ਤੰਗ ਹੀ ਕਰੀ ਜਾਂਦੇ ਹੁਣ ਇਹ।
ਆਇਆ, ਆਇਆ।
ਪੱਖਾ ਤਾਂ ਨਹੀਂ ਚੱਲਦਾ ਥੱਲੇ?
ਆਇਆ, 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 ਆਇਆ।
ਪੱਖੇ ਪੁੱਖੇ ਨਾ ਵਲੇਟਿਆ ਜਾ ਵਿਚਾਰਾ। ਹੁਣ ਨਹੀਂ ਆਉਣਾ ਤੇਰੇ ਕੋਲ ਇਹਨੇ। ਇਹ ਮੈਨੂੰ ਤੰਗ ਹੀ ਕਰੀ ਜਾਂਦਾ, ਤੰਗ ਹੀ ਕਰੀ ਜਾਂਦਾ ਇਹ।
ਬਾਜ।
ਨਾ। ਫੜ ਲੈ ਇਹਨੂੰ। ਚੱਕ, ਜਾ, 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 ਥੱਲੇ ਜਾ। ਜਾ, ਗਿਆ, ਗਿਆ, ਗਿਆ।
ਯਾ।
ਤੰਗ ਕੀਤਾ ਨਾ ਤੂੰ ਨੇ।
ਤੰਗ ਕੀਤਾ, ਉਹ ਡਰ ਗਿਆ ਅਗਲਾ।
ਉਹ ਕਹਿੰਦਾ, ਨਹੀਂ, ਹੁਣ ਨਹੀਂ ਮੈਂ ਆਉਣਾ।
ਹੋ ਜਾਂਦਾ, ਇੱਕ ਵਾਰੀ ਹੁੰਦਾ ਵਾ। ਗੁੱਸੇ ਹੋ ਗਿਆ ਸੀ ਉਹ।
ਹੈਂ?
ਗੁੱਸੇ।
ਗੁੱਸੇ ਹੋ ਗਿਆ, ਗੁੱਸੇ ਤਾਂ ਹੋਣਾ ਹੀ ਆ ਉਹਨੇ।
ਗੁੱਸੇ ਪਤਾ ਨਹੀਂ ਕਾਹਤੋਂ ਹੋ ਗਿਆ। ਹੈ।
ਡਾਂਸ ਤਾਂ ਕਰਦੇ ਕੋਈ। ਡਾਂਸ ਕਰਦੇ ਕੋਈ।
ਡਾਂਸ ਨਹੀਂ ਆਉਂਦਾ।
ਕਰਦੇ ਯਾਰ। ਹੈਂ?
ਹਾਂ?
ਕਰਦੇ ਡਾਂਸ।
ਦੂਸਰਾ ਆ ਗਿਆ, ਦੂਸਰਾ ਆ ਗਿਆ।
ਕਰੀ, ਕਰੀ ਓਏ। ਜੇ ਕਹੀਂ ਬਾਗਾਂ ਬਾਈਆਂ ਆਈਆਂ ਤੂੰ ਕਹੀਂ।
ਲੰਡਾ ਕਬੂਤਰ ਆ ਗਿਆ ਤਾਂ, ਆ ਗਿਆ ਲੰਡਾ ਇੱਕ ਵਾਰ, ਅੱਜ ਫੜਾਂਗੇ। ਓ ਵੇ ਲੰਡਾ ਏ, ਆ ਗਿਆ, ਓ ਵੇ ਇੱਕ।
ਫਿਰ ਤਾਂ ਰਹਿਣ ਦੇ। ਹੋਰ ਕੀ, ਹੋਰ ਕੀ ਮਾਰ ਜਾ ਡਾਇਲੌਗ।
ਹੋਰ ਕਬੂਤਰ ਛੱਡੇ ਆਪਾਂ, ਅੱਜ ਵੇਖਾਂ ਕਿੰਨੇ ਵਜੇ ਬਹਿੰਦੇ। ਇੱਕ ਵਾਰ ਆ ਗਿਆ, ਵੇਖੋ ਇੱਕ ਟਾਵਰ ਤੇ ਬਹਿ ਗਿਆ, ਉਹ ਵੇ ਕਿਸੇ ਦਾ ਹੀ।
ਕਿੱਥੇ ਆ?
ਉਹ ਵੇ ਉਹਨੂੰ ਉੱਡਿਆ ਹੋਇਆ।
ਇਹ ਹੋਈ ਚਿੱਟਾ ਜਿਹਾ।
ਨਹੀਂ, ਦੂਸਰਾ ਜਿਹਾ ਦਾ ਉਹ।
ਆ ਗਿਆ।
ਮਾੜਾ ਜਿਹਾ।
ਆ ਫਿਰਦੇ ਆਪਣੇ ਦਾ।
ਮੈਂ ਢਾਬੇ ਤੇ ਜਾਣਾ, ਵੇਖਾਂਗੇ ਕੀ ਬਣਦਾ ਉੱਥੇ। ਕਰਦਾ ਹੁੰਦਾ ਨਾ ਇੱਕ ਮੁੰਡਾ। ਉਹਨੂੰ ਕਹਿ ਲੈ ਕਮੈਂਟ ਕਰ ਇੱਧਰ ਆਪਾਂ ਨੂੰ।
ਸਹੀ ਗੱਲ, ਉਹਨੂੰ ਕਹਿ ਕਮੈਂਟ ਕਰਨ ਹਟ ਗਏ ਬੰਦੇ।
ਹਾਂ, ਕਮੈਂਟ ਕਰਨੋਂ ਹਟ ਗਏ ਕਈ ਬੰਦੇ ਯਾਰ ਆਪਾਂ ਨੂੰ।
ਤਾਂ ਨਹੀਂ ਫਿਰ ਹਾਸੇ ਹੁਸੇ ਲਵਾਉਂਦੇ ਅਸੀਂ।
ਤਾਂ ਅਸੀਂ ਹਾਸੇ ਨਹੀਂ ਲਾਉਂਦੇ, ਤਾਂ ਵਲੌਗ ਘੱਟ ਪਾਈਦਾ ਹੋਣਾ।
ਤੇ ਯਾਰ ਕਮੈਂਟ ਕਰਿਆ ਕਰੋ, ਫੇਰ ਹੀ ਹਾਸੇ ਲਵਾਇਆ ਕਰਾਂਗੇ ਨਾ।
ਹਾਂ, ਫੇਰ ਹੀ ਕਰਿਆ ਕਰਾਂਗੇ।
ਫੇਰ ਹੀ ਹਾਸੇ ਲਵਾਇਆ ਕਰਾਂਗੇ, ਫੇਰ ਹੀ ਨਾਚੀ ਨੂਚੀ ਲਾਇਆ ਕਰੂੰਗਾ ਕਿ ਮੈਂ, ਹਨਾ?
ਫੇਰ ਹੀ ਡਾਂਸ ਕਰਿਆ ਕਰਾਂਗੇ।
ਹਾਂ, ਫੇਰ ਹੀ ਮਿਰਜ਼ਾ ਬਣਿਆ ਕਰੇਗਾ ਨਾ।
ਸਾਹਿਬਾ ਮਿਰਜ਼ਾ।
ਹਾਂ, ਫੇਰ ਸਾਹਿਬਾ ਮਿਰਜ਼ਾ ਬਣਿਆ ਕਰੂੰਗਾ ਨਾ ਮੈਂ। ਇਹ ਕਮੈਂਟ ਕਰਿਆ ਕਰੋ ਵੱਧ ਤੋਂ ਵੱਧ ਯਾਰ, ਕਮੈਂਟ ਨਹੀਂ ਕਰਦੇ ਹੁਣ ਤੁਸੀਂ।
ਹੋ ਨਾਥਾਂ ਦਾ ਟੋਲਾ ਤੁਰਿਆ ਆਉਂਦਾ ਜੀ, ਵਿੱਚ ਗੋਰਖ ਨੱਚਦਾ।
ਕਬੂਤਰ ਗਾ ਦੇ ਬਈ।
ਹਾਂ।
ਪੁੰਨੂ ਵਾਲੇ ਲੱਕੜਾਂ ਇਹ ਸੁਣੀ।
ਥੱਲੇ ਦੀਆਂ ਲੱਕੜਾਂ ਤੇ ਏਟੀਐਮ ਗੁਲਜ਼ਾਰ ਦੀ। ਵਾਰੀ ਵਾਰੀ ਚੀਨੀ ਦਾ ਕੀਤੀ ਮਾਰੋ ਮਾਰ ਸੀ। ਪੀਰ ਕੋਟੀਆਂ ਲਾ ਰੱਤਾ ਗਿਆ ਸੀ ਬਹਿ।
ਬੈਠਾ ਕਦੋਂ ਸੀ ਇਹ? ਮੈਂ ਹੋਰ ਸੀ ਕੋਈ।
ਧੰਨੇ ਦਾ ਲੋਆਂ 'ਚ ਥਾਪੇ ਮਾਰਦਾ। ਕਹਿੰਦਾ ਕਿ ਸ਼ਾਹ ਆਖੇ ਹੋਏ ਆ ਮਸ਼ਹੂਰ ਮੀਰਾਬ ਵਾਲੇ, ਇਹ ਜਿੱਥੋਂ ਤੁਰੀ ਇਹ ਕਹਾਣੀ ਏ। ਮੀਰਾਬ ਵਾਲੇ ਪੁੰਨੂ ਵਾਲੇ ਹੋਏ ਮਸ਼ਹੂਰ, ਜਿੱਥੋਂ ਇਹ ਸਾਰੀ ਤੁਰੀ ਕਹਾਣੀ। ਆਪਾਂ ਨੂੰ ਨਹੀਂ ਹੁਣ ਪਤਾ ਕਹਾਣੀ ਕਿੱਥੋਂ ਤੁਰੀ ਏ। ਆਪਾਂ ਨੂੰ ਤਾਂ ਇੰਨਾ ਪਤਾ ਸ਼ਾਹ ਆਖੇ ਮਸ਼ਹੂਰ ਹੋਏ ਮੀਰਾਬ ਵਾਲੇ।
ਹਾਂ, ਵਾ ਇੰਨਾ ਹੀ ਪਤਾ ਨਾ, ਗਾਂਹ ਆਪਾਂ ਕੀ ਲੈਣਾ ਗਏ।
ਗਾਂਹ ਨਹੀਂ ਪਤਾ, ਗਾਂਹ ਉੱਡੇ ਬਾਈ ਛੱਡਾਂਗੇ, ਨਹੀਂ ਤਾਂ ਨਹੀਂ।
ਹਾਂ, ਉੱਡੇ ਬਾਈ ਛੱਡਾਂਗੇ, ਸਹੀ ਗੱਲ ਆ।
ਕੀ ਹੈ ਨਸਲ ਤੋਂ ਵੀ। ਹਾਂ, ਜੇ ਆਪ ਹੀ ਨਹੀਂ ਉੱਡੇ।
ਹਾਂ। ਲਓ ਜੀ ਮਿੱਤਰੋ, ਆਪਾਂ ਗਏ ਸੀ ਸ਼ਹਿਰ ਤੇ ਸ਼ਹਿਰ ਥੋੜ੍ਹਾ ਕੰਮ ਸੀਗਾ ਤੇ ਆਪਾਂ ਘਰੇ ਆ ਕੇ ਵੇਹਨੇ ਯਾਰ, ਕਬੂਤਰ ਫਿਰਦੇ ਸੀ ਸਾਰੇ ਤੇ ਕੇਰਾਂ ਫੋਨ ਲਾਤੇ ਮੀਂਹ ਆ ਗਿਆ ਤੇ ਬਹਾ ਲਓ ਕਬੂਤਰ। ਤੇ ਘਰੇ ਆ ਕੇ ਪਤਾ ਲੱਗੂ ਕਿੰਨੇ ਬੈਠੇ ਤੇ ਕੀ ਕੁਛ ਬਣਿਆ ਨਾ। ਬੱਦਲ ਵੇਖੋ ਕਿੰਨਾ ਇੱਧਰ। ਲਓ ਜੀ ਮਿੱਤਰੋ, ਉਹੀ ਗੱਲ ਹੋ ਗਈ ਜਿਹਦੇ ਤੋਂ ਡਰਦੇ ਸੀਗੇ ਤੇ 5:30 ਹੋ ਗਏ ਆ। ਬਾਕੀ ਉਹ ਕਬੂਤਰ ਮਸਾਂ ਬਹਾਏ ਮੀਂਹ 'ਚ, ਸਾਰੇ ਕਬੂਤਰ ਹੀ ਮਸਾਂ ਬਹਾਏ ਡੈਡੀ ਨੇ। ਤਿੰਨ ਤਾਂ ਆ ਬੈਠੇ ਤੇ ਇੱਕ ਕਬੂਤਰ ਟੂਸੇ ਵਾਲਾ ਫਿਰਦਾ ਜਿਹਨੂੰ ਆਪਾਂ ਪਾਣੀ ਲਾ ਕੇ ਛੱਡਿਆ ਸੀਗਾ, ਉਹ ਖੜਾ ਉੱਚਾ, ਤੇ ਉਹਦਾ ਨਹੀਂ ਪਤਾ ਲੱਗਾ ਯਾਰ ਕਿੱਥੇ ਕੀ ਬਣਿਆ ਉਹਦੇ ਨਾਲ ਮੀਂਹ 'ਚ। ਬਾਕੀ ਦੂਜੇ ਭਾਵੇਂ ਇਹ ਦਿਸਿਆ ਹੀ ਨਹੀਂ ਵਿਚਾਰਾ, ਮੀਂਹ ਸਾਰਾ ਉੱਤੇ ਵਰ੍ਹਾ ਗਿਆ। ਬਾਅਦ 'ਚ ਮੀਂਹ ਆ ਥੋੜ੍ਹਾ ਗਿਆ, ਉਹਦੇ ਤੇ ਜਾਂ ਡਿੱਗ ਡੁੱਗ ਪਿਆ ਇਹ ਤੇ ਹੁਣ ਉੱਡਿਆ। ਇੱਕ ਉਹ ਕਬੂਤਰ ਮਸਾਂ ਬਹਾਏ ਘਾਂਡਾ, ਸਾਰੇ ਮਸਾਂ ਬਹਾਏ ਕਬੂਤਰ ਆ। ਮੀਂਹ ਬਹੁਤ ਆ ਗਿਆ ਸੀ ਬਈ, ਘੱਟੋ ਘੱਟ ਇਹ ਆਇਆ ਸੀ ਮੀਂਹ 1 ਵਜੇ, ਮੈਂ ਤਾਂ ਹੈ ਨਹੀਂ ਸੀਗਾ। ਤੇ ਕਬੂਤਰ ਮਸਾਂ ਬਹਾਏ ਸਾਰੇ, ਕਬੂਤਰੀਆਂ ਹੀ ਮਸਾਂ ਹੀ ਬਹਾਈਆਂ ਸਾਰੀਆਂ। ਸਾਰਾ ਮੀਂਹ ਉੱਤੇ ਹੀ ਵਰਾਇਆ ਡੈਡੀ ਨੇ। ਇੱਕ ਦੋ ਤਾਂ ਆ ਬੈਠੀਆਂ, ਆਹ ਵੇਲੇ ਜਮਾਂ ਲਿਬੜੀ ਪਈ ਆ, ਉਹ ਸਾਰਾ ਮੀਂਹ ਵਰਾ ਕੇ ਆਈ ਉੱਤੇ ਝੱਦ ਨਾਲ ਹੀ। ਤੇ ਬਾਕੀ ਪਾਣੀ ਪੂਣੀ ਦਾ ਇਸ ਵਾਰ ਬਾਅਦ ਚ ਵੇਹਨੇ ਆ, ਕੇਰਾਂ ਕਬੂਤਰ ਭੜਕਾ ਕੇ ਬਹਾਲ ਗਏ ਯਾਰ, ਆਹ ਫਿਰਦਾ। ਲਓ ਜੀ, ਨਹੀਂ ਬੈਠਾ ਕਬੂਤਰ ਆਪਣਾ, 6:30 ਹੋ ਗਏ ਤੇ ਆ ਫਿਰਦਾ। ਇਹ ਮੀਂਹ ਚ ਵੀ ਯਾਰ 15-20 ਮਿੰਟ ਹੀ ਡਿੱਗਿਆ ਸੀ, ਪਤਾ ਨਹੀਂ ਯਾਰ ਕਿੱਥੇ ਡਿੱਗ ਪਿਆ ਸੀਗਾ। ਬਾਹਲਾ ਮੀਂਹ ਆ ਗਿਆ ਸੀ, ਅੱਧਾ ਮੀਂਹ ਉੱਤੋਂ ਨਹੀਂ ਭਰਾ ਦਿਆ ਇਹਨੇ। ਤੇ ਮੀਂਹ ਬਾਹਲਾ ਆ ਗਿਆ ਸੀ, ਵੱਸ ਨਹੀਂ ਚੱਲਿਆ ਇਹਦਾ। ਆ ਚੱਲਿਆ।
ਉੱਥੇ ਫਿਰਦਾ ਆ, ਬੜਾ ਹਨੇਰੇ ਆਊਗਾ। ਬੱਦਲ ਬੁੱਦਲ ਤਾਂ ਹੈ ਨਹੀਂਗਾ ਨਾ, ਉਧਰੋਂ ਬੰਦ ਆਉਂਦਾ, ਪਰ ਮਾੜਾ ਮੋਟਾ ਹੀ ਆ ਉਧਰ, ਹਜੇ ਹੈ ਨਹੀਂਗਾ। ਤੇ ਸੂਰਜ ਜਦੋਂ ਥੱਲੇ ਜਮਾਂ ਡੁੱਬ ਗਿਆ ਉਦੋਂ ਹੀ ਆਉਣਾ ਇਹਨੇ। ਮੇਰਾ ਭੜਕਾ ਭੜਕੂ ਕੇ ਹਟ ਗਿਆ, ਮੈਂ ਕਿਹਾ ਚੱਲ ਆ ਜਾਊਗਾ, ਬਹਿ ਜਾਊਗਾ ਨਾ, ਮੀਂਹ ਨੇ ਭੰਨਿਆ ਹੋਊਗਾ, ਪਰ ਨਹੀਂ ਬੈਠਾ ਇਹ। ਆ ਚੱਲਿਆ। ਚੱਲ ਕੋਈ ਨਹੀਂ, ਜਦੋਂ ਬਹਿੰਦਾ ਤੁਹਾਨੂੰ ਦਿਖਾਵਾਂਗੇ। ਹੁਣ ਉਹ 'ਚ ਐਂ ਇਰਾਦਾ ਯਾਰ, ਉਹ 'ਚ ਬੰਦ ਕਰ ਦੇ, ਕਬੂਤਰ ਬਹਿੰਦੇ ਨਹੀਂ ਗੇ ਨਾ, ਤੇ ਮੀਂਹ ਆ ਜਾਂਦਾ, ਐਂ ਖਰਾਬ ਕਰਨੇ ਕਬੂਤਰ। ਆਹ ਤਾਂ ਵੇਖ ਲਓ, ਹੁਣ ਛੱਡਾਂਗੇ ਸਹੀ ਇਹਨੂੰ, ਆਈਂ ਬਾਜੀ, ਕੋਈ ਚੱਕਰ ਨਹੀਂਗਾ। ਉੱਡੂਗਾ ਕਬੂਤਰ ਫੁੱਲ ਪਹਿਲੇ ਦਿਨ ਤਾਂ। ਡਿੱਗ ਡੁੱਗ ਮੀਂਹ 'ਚ ਡਿੱਗਿਆ ਰੇ, ਕਿਹੜਾ ਊਂ ਡਿੱਗਿਆ ਨਾ। ਬੈਠਾ ਵੀ ਯਾਰ 15 ਕੁ ਮਿੰਟ ਹੀ ਵੱਧ ਤੋਂ ਵੱਧ ਬਸ। ਪਤਾ ਨਹੀਂ ਕਿੱਥੇ ਡਿੱਗ ਪਿਆ ਸੀ, ਆਪਾਂ ਨੂੰ ਵੀ ਨਹੀਂ ਪਤਾਗਾ। ਹੋ ਸਕਦਾ ਗਲੀ ਗੁਲੀ 'ਚ ਡਿੱਗ ਪਿਆ ਹੋਵੇ। ਕਬੂਤਰ ਬਾਹਲੇ ਫਿਰਦੇ ਸੀ, ਪਰ ਨਹੀਂ ਇੰਨੇ ਧਿਆਨ ਰੱਖਿਆ ਜਾਂਦਾ, ਦੂਜੇ ਬੈਠੀ ਜਾਂਦੇ ਸੀ ਕਬੂਤਰ ਸਾਰੇ ਬਾਹਲੇ, ਬਾਕੀ ਇਹ ਨਹੀਂ ਆਇਆ ਸੀ ਇਕੱਲਾ। ਲਓ ਜੀ, ਕਬੂਤਰ ਬਦਾਮ ਨਹੀਂ ਪਾਏ ਗਏ ਕਿਸੇ ਨੂੰ, ਤੇ ਬਦਾਮ ਨੂੰ ਪਾ ਗਏ ਕਬੂਤਰਾਂ ਨੂੰ। ਕਾਲੀ ਪੂਛ ਵਾਲੇ ਵੀ ਰਹਿੰਦਾ ਸੀਗਾ, ਇਹ ਉੱਡ ਕੇ ਉਹ ਵੀ ਰਹਿੰਦੇ ਆ, ਕੱਲੇ ਕੱਲੇ ਖਵਾ ਦੇ ਯਾਰ। ਇਹ ਨਾ ਕਾਲੀ ਪੂਛ ਵਾਲਾ ਮਾਰਦਾ ਦੂਜਿਆਂ ਨੂੰ, ਉਹ ਕੰਡ ਵਾਲਾ ਬੈਠਾ, ਇਹ ਕੁੱਡਿਆ ਫਿਰਦਾ ਜੇ। ਬੱਦਲ ਜੇ ਵਾਹਵਾ ਹੁੰਦੇ ਆਉਂਦੇ ਫੇਰ। ਹੁਣ ਤਾਂ ਕੇਰਾਂ ਤਾਂ ਨਹੀਂ ਮੀਂਹ ਆਉਂਦਾ, ਉਦੋਂ ਤਾਂ ਬਹਿ ਹੀ ਜਾਣਾ ਇਹਨੇ। ਆਹ ਆਉਂਦਾ। ਲੱਗ ਗਿਆ, ਲੱਗ ਗਿਆ ਖਾਣ, ਕੱਲੇ ਨੇ ਚੁਗਣੇ ਅੱਜ ਤੂੰ। ਲਓ ਜੀ, ਹਰੇ ਕਾਂਡ ਲਾਲ ਦੂਸਰਾ ਛੱਡਤਾ, ਕਾਸਰੇ ਨੇ ਚੁਗ ਲਿਆ ਤੇ ਬਾਕੀ ਕਬੂਤਰਾਂ ਨੂੰ ਚੁਗਾਉਣੇ ਆ। ਚੁਗ ਲਾ, ਚੁਗ ਲਾ, ਤੇਰੀ ਇਕੱਲੇ ਦੇ ਵੀ। ਲਓ ਜੀ, ਬੱਚਾ ਤੇ ਤਿਤਲੀ ਵੀ ਖਾ ਗਏ ਬਦਾਮ, ਤੇ ਦੋ ਕਬੂਤਰੀਆਂ ਪਹਿਲਾਂ ਖਾ ਗਈਆਂ ਸੀਗੀਆਂ, ਇੱਕ ਬਗਲ ਟੂਸੇ ਵਾਲੀ ਤੇ ਇੱਕ ਝਾਲਰ ਵਾਲੀ ਕਬੂਤਰੀ। ਤੇ ਕਬੂਤਰੀਆਂ ਵੀ ਪੂਰੀਆਂ ਹੋਊਗੀਆਂ ਤੇ ਕਬੂਤਰ ਰਹਿ ਗਿਆ ਇੱਕ ਜੀ। ਬਾਬਾ ਹੀ ਬੋਲਣ ਲੱਗ ਪਿਆ। 7:30 ਹੋ ਗਏ ਆ, 7 ਵੱਜ ਕੇ 25 ਕੁ ਮਿੰਟ ਹੋ ਗਏ ਮੈਨੂੰ ਲੱਗਦਾ। ਤੇ ਉੱਚਾ ਹੀ ਫਿਰਦਾ ਯਾਰ ਕਬੂਤਰ ਤਾਂ ਆਉਂਦਾ ਹੀ ਨਹੀਂਗਾ, ਭੜਕਾ ਕੇ ਫੇਰ ਹਟ ਗਿਆ। ਲੈ ਉਸੇ ਟੱਕ ਜੀ ਆਉਂਦਾ। ਬਹਾਉਣੇ ਭੜਕਾ ਕੇ ਰਹਿੰਦਾ, ਹਨੇਰਾ ਹੋ ਜਾਊਗਾ ਨਾ। ਹਾਂ, ਲਓ ਜੀ ਮਿੱਤਰੋ, 8 ਵਜੇ 10 ਮਿੰਟ ਰਹਿ ਗਏ ਆ, 7 ਵੱਜ ਕੇ 50 ਮਿੰਟ ਹੋ ਗਿਆ ਤੇ ਆਹ ਹੁੰਦਾ ਜਾਨਵਰ ਆਪਣਾ। ਅੱਗੇ ਨਾਲੋਂ ਤਾਂ ਨੀਵਾਂ ਆ ਗਿਆ, ਮੈਂ ਬਹਿ ਜਾਊਗਾ ਹੋਰ 15 ਕੁ ਮਿੰਟਾਂ ਤੱਕ, 10-15 ਮਿੰਟ ਤੱਕ।
ਕਿੱਧਰ ਗਿਆ? ਆ ਗਿਆ ਜੀ। ਅੱਗੇ ਨਾਲੋਂ ਤਾਂ ਨੀਵਾਂ ਹੁੰਦਾ ਆਉਂਦਾ। ਅੱਗੇ ਨਾ ਪਿੰਡ ਦਾ ਗੇੜਾ ਰੱਖੀ ਤੁਰਿਆ ਆਉਂਦਾ ਸੀਗਾ, ਹੁਣ ਤਾਂ ਅੱਗੇ ਨਾਲੋਂ ਨੀਵਾਂ ਵੀ ਆ ਗਿਆ ਤੇ ਘਰ ਘਰ ਤੇ ਫਿਰਦਾ। ਆ ਗਿਆ। ਆਏ ਆਏ। ਚੱਲ ਜਦੋਂ ਬਹਿੰਦਾ ਨਾ, ਉਦੋਂ ਵਿਖਾਉਣੇ ਤੁਹਾਨੂੰ। ਹੋ ਗਿਆ। ਲਓ ਜੀ ਮਿੱਤਰੋ, 3 ਮਿੰਟ ਰਹਿ ਗਏ ਆ 8 ਵੱਜਣ ਚ। ਤੇ ਆ ਆਉਂਦਾ ਯਾਰ ਸਾਲਾ, ਅੱਗੇ ਨਾਲੋਂ ਨੀਵਾਂ ਤਾਂ ਆ ਗਿਆ, ਬਹਿੰਦਾ ਹੀ ਨਹੀਂਗਾ। ਹਾਂ, ਉਧਰ ਚੰਦ ਵੀ ਨਿਕਲ ਆਇਆ ਕਹਿੰਦੇ। ਸੂਰਜ ਵੇਖ ਲਓ, ਸੂਰਜ ਦੀਂਹਦਾ ਹੀ ਨਹੀਂ ਹੁਣ। ਕਿੱਧਰ ਗਿਆ? ਆ ਗਿਆ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਲਓ ਜੀ ਮਿੱਤਰੋ, ਕਬੂਤਰ ਦੇ ਬਦਾਮ ਆ ਰਹੇ ਤੇ ਕਬੂਤਰ ਆਪਣਾ ਬੈਠਾ ਹੀ ਨਹੀਂਗਾ ਬਈ। ਹਨੇਰਾ ਹੋ ਗਿਆ। ਆ ਟਾਰਚ ਵੀ ਲਿਆਂਦੀ ਸੀ ਮੈਂ ਤਾਂ, ਪਰ ਨਹੀਂ ਬੈਠਾ ਕਬੂਤਰ ਯਾਰ, ਪਤਾ ਨਹੀਂ ਲੱਗਾ ਕਿੱਧਰ ਗਿਆ। ਨੀਵੇਂ ਸੀਗਾ, ਇੱਥੇ ਨੇੜੇ ਤੇੜੇ ਡਿੱਗਿਆ ਕਬੂਤਰ ਤਾਂ। ਛਤਰੀ ਵਾਲਾ ਵੇਂਹਦਾ ਹੀ ਨਹੀਂ ਸੀ ਯਾਰ। ਆਹ ਛਤਰੀਆਂ ਛੁਤਰੀਆਂ ਸਾਰੇ ਕਬੂਤਰ ਬੰਨ੍ਹ ਲਏ ਸੀਗੇ ਤੇ ਇਹ ਤੇ ਬੰਨ੍ਹ ਲਏ ਸੀ। ਇਹ ਵੀ ਭੜਕਾਈ ਗਿਆ, ਆਹ ਵੀ ਭੜਕਾਈ ਗਏ ਤੇ ਫਿਰ ਨਹੀਂ ਬੈਠਾ ਕਬੂਤਰ। 9 ਵੱਜ ਗਏ ਜੀ। ਟਾਰਚਾਂ ਟੂਰਚਾਂ ਲੈ ਆਂਦੀਆਂ ਸੀਗੀਆਂ, ਪਰ ਕੋਈ ਨਹੀਂ, ਕੱਲ੍ਹ ਉੱਡੂਗਾ ਕਬੂਤਰ। ਇਹ ਤਾਂ ਯਾਰ ਕਬੂਤਰ ਬੰਦ ਹੀ ਕਰਾਂਗੇ। ਇਹ ਯਾਰ ਘਰੇ ਹੀ ਨਹੀਂ ਬੈਠਾ, ਬਾਹਰ ਕੀ ਬਹਿਣਾ ਹਨਾ ਕਬੂਤਰਾਂ ਨੇ। ਇਹ ਕੱਲਾ ਸੀ ਕਬੂਤਰ ਵੇਲਾ ਤੇ ਕੱਲਾ ਕਬੂਤਰ ਨਹੀਂ ਬੈਠਾਗਾ। ਬਾਹਰ ਤਾਂ ਯਾਰ ਕਿੰਨੇ ਕਬੂਤਰ ਹੁੰਦੇ ਆ, ਕਿੰਨੇ ਕਬੂਤਰਾਂ ਦੀ ਦੁਸਰ ਪਊਗੀ। ਬਾਹਰ ਤਾਂ ਇਹਨੇ ਊਂ ਹੀ ਨਹੀਂ ਬਹਿਣਾਗਾ। ਚਲੋ ਤੜਕੇ ਉੱਡੂਗਾ, ਤੜਕੇ ਵੇਹਨੇ ਕਿੰਨੇ ਵਜੇ ਬਹਿੰਦਾ ਘਰੇ। ਤੇ ਟਾਰਚ। ਚਲੋ ਕੱਲ੍ਹ ਨੂੰ ਵੇਹਨੇ, ਕੱਲ੍ਹ ਨੂੰ ਉੱਡਦਾ ਤੇ ਕਿੰਨੇ ਵਜੇ ਬਹਿੰਦਾ ਹੈਗਾ ਤੇ ਕੱਲ੍ਹ ਨੂੰ ਵਿਖਾਵਾਂਗੇ। ਬਦਾਮ ਆਪਾਂ ਐਂ ਰੱਖ ਦਿੰਦੇ ਇਹਦੇ। ਇਹ ਇੱਧਰ ਹੀ ਜੂੜ ਮਾਰ ਗਿਆ ਸੀ ਕਬੂਤਰ, ਇਹ ਇੱਥੇ ਪਰਲੇ ਪਾਸੇ। ਇੱਥੋਂ ਨਹੀਂ ਨਿਕਲਿਆ ਯਾਰ। ਪਹਿਲਾਂ ਛਰੀ ਉੱਤੇ ਆਉਂਦਾ ਸੀਗਾ, ਛਰੀ ਜਮਾਂ ਕੋਲ ਦੀ ਲੰਘਦਾ ਰਿਹਾ ਯਾਰ, ਮਤਲਬ ਤਿੰਨ ਚਾਰ ਗਿੱਠਾਂ ਉੱਤੇ ਲੰਘ ਜਾਂਦਾ ਸੀਗਾ, ਪਰ ਲੰਘ ਗੋਲੇ ਵਾਂਗੂ ਜਾਂਦਾ ਸੀ ਐਂ ਸਿੱਧਾ ਹੀ। ਛਰੀ ਛੁਰੀ ਇੱਧਰ ਬੈਠਣ ਨਹੀਂ ਆਇਆ ਯਾਰ ਕਬੂਤਰ ਯਾਰ, ਪਤਾ ਨਹੀਂ ਜਿਵੇਂ ਕਮਲਾ ਜਿਹਾ ਹੋਇਆ ਫਿਰਦਾ ਸੀ ਨਾ, ਪਰ ਫਿਰਦਾ ਘਰ ਘਰ ਤੇ ਰਿਹਾ ਬਾਈ ਇਹ। ਉਹ ਨੀਵਾਂ ਵੀ ਆ ਗਿਆ, ਛਰੀ ਭੜਕਾਏ ਤੋਂ ਵੇਂਹਦਾ ਸੀ, ਮੁੜਦਾ ਸੀ, ਜਦੋਂ ਭੜਕਾਉਂਦੀ ਛਰੀ ਨਾਲ ਦੀ ਨਾਲ ਮੁੜ ਆਉਂਦਾ ਸੀਗਾ, ਪਰ ਨਹੀਂ ਆਇਆ ਜੀ। ਕੱਲ੍ਹ ਨੂੰ ਵਿਖਾਵਾਂਗੇ ਜੀ, ਜੇ ਆ ਗਿਆ ਤਾਂ, ਉੱਡ ਖੜਿਆ ਤਾਂ।
ਚਲੋ ਮਿੱਤਰੋ, ਕਰਦੇ ਵਲੌਗ the and. ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਜਾਨਵਰ ਇੱਕ ਤਾਂ ਹੋ ਗਿਆ ਖਰਾਬ ਬਈ, ਇਹ ਖਰਾਬ ਨਹੀਂ ਕਹਿ ਸਕਦੇ ਯਾਰ, ਬਾਹਰ ਛੱਡਿਆ, ਬਾਹਰ ਬਹਿੰਦਾ ਤਾਂ ਨਹੀਂ ਪਹਿਲੇ ਦਿਨ। ਉਹ ਜੇ ਬੈਠਾ ਹੀ ਨਾ ਫੇਰ ਹੀ ਕੱਟੇ ਹੀ ਜਾਣਾ ਨਾ, ਦੁਸਰ ਪੈ ਜਾਣੀ ਆ। ਕਬੂਤਰ ਹੀ ਨਾ ਹੱਥ ਆਇਆ ਤੇ ਦੂਜੇ ਦਿਨ ਵਿਚਾਰਾ ਕੀ ਕਰੂਗਾ ਨਾ, ਕਬੂਤਰ ਕੱਟੇ ਹੀ ਜਾਊਗਾ ਯਾਰ। ਤੇ ਪਹਿਲੇ ਦਿਨ ਤਾਂ ਨਹੀਂ ਬਹਿੰਦਾ ਗਾ, ਜੇ ਮਰਜ਼ੀ ਛੱਡ ਦੋ, ਭਲਾ ਹੀ ਜਾ ਕੇ ਛੱਡ ਦੋ, ਤੇ ਪਹਿਲੇ ਦਿਨ ਤਾਂ ਨਹੀਂ ਬਹਿੰਦਾ ਬੁੰਦਾ ਗਾ ਇਹ। ਤੇ ਇਹਦਾ ਆਪਾਂ ਬੰਦ ਹੀ ਕਰ ਦਾਂਗੇ, ਰਾਤ ਨੂੰ ਗਵਾਉਣਾ ਹਨਾ ਕਬੂਤਰ ਤਾਂ, ਕਈ ਵਾਰ ਬਿੱਲੀ ਕੁੱਤੇ ਹੱਥ ਆ ਜਾਂਦਾ ਕਬੂਤਰ ਹਨਾ। ਤੇ ਬਸ ਬਾਹਲੀ ਮੇਰ ਤਾਂ ਯਾਰ ਅੱਜ ਲਾਸਟ ਉਡਾਈ ਸੀ ਇਹਦੀ, ਬਸ ਕੱਲ੍ਹ ਨੂੰ ਲਾਸਟ ਉਡਾਈ ਹੋ ਜਾਊਗੀ। ਕੱਲ੍ਹ ਨੂੰ ਆ ਗਿਆ ਤਾਂ ਘਰੇ ਤੇ ਬੰਦ ਕਰ ਦਾਂਗੇ ਆਪਾਂ ਕਬੂਤਰ, ਇਹ ਨਹੀਂ ਛੱਡਦੇ ਗੇ। ਬਸ ਕੱਲ੍ਹ ਨੂੰ ਬਦਾਮ ਪਾ ਦਾਂਗੇ ਤੇ ਪਰਸੋਂ ਤੋਂ ਇਹਨੂੰ ਕਹਿ ਚੁਗਦਾ ਨਹੀਂ। ਕਬੂਤਰ ਭੜਕਾਏ ਤਾਂ ਆਉਂਦਾ ਹੁੰਦਾ ਯਾਰ, ਇਹ ਜਮਾਂ ਹੀ ਨਹੀਂ ਆਇਆ ਹੈਗਾ। ਤੇ ਬਸ ਇਹ ਗਾਂਹ ਨੂੰ ਕੱਢਾਂਗੇ ਕਬੂਤਰ, ਫਿਰ ਬਾਹਰ ਵੀ ਨਹੀਂ ਬਹਿਣਾ ਗਾ। ਚਲੋ ਧੰਨਵਾਦ ਸਾਰੇ ਵੀਰਾਂ ਵੀਡੀਓ ਵੇਖਣ ਲਈ, ਲਵ you, support ਕਰਦੇ ਰਹੋ। ਤੇ ਬਾਕੀ ਕੱਲ੍ਹ ਨੂੰ ਵਿਖਾਵਾਂਗੇ ਜਾਨਵਰ ਆਉਂਦਾ ਤਾਂ ਕਿਵੇਂ ਕਿੰਨੇ ਵਜੇ ਬਹਿੰਦਾ, ਸਾਰਾ ਵਿਖਾਵਾਂਗੇ। ਧੰਨਵਾਦ ਸਾਰੇ ਵੀਰਾਂ ਵਲੌਗ ਵੇਖਣ ਲਈ, ਲਵ you ਜੀ।